ਬਈ ਤਪੇ ਖੜੇ ਐ ਇਸ ਵੇਲੇ ਤੇ ਹੀ ਪਟਿਆਲਿਆਂ ਆ ਰਹੇ ਸੀ ਗਏ ਰਾਹ ਦੇ ਇੱਕ ਥਾਂ ਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਘਿਹੇ ਚਲੇ ਗਏ ਚੌਂਕੀ ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮੰਦਰ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਏ ਡੱਕੇ ਹੋਏ ਦਰਦ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਿਆ ਸਬੀਰ ਸਿੰਘ ਵੀ ਦਾਰੂ ਪੀਤੀ ਸੀ ਇਹ ਪੁਲਿਸ ਨਾਲ ਸਾਰੇ ਸਾਡੇ ਗੱਲ ਪੈ ਗਈ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਇਹ ਖਾਦਾ ਬਾਦ ਨੂੰ ਖਾਦੇ ਤੇ ਖਬਰਾਂ ਕੀ ਪਾਹੋਂਗੇ ਆਜੋ ਵੀ ਯਾਰ ਆ ਆ ੱਤ ਕੈਸਾ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸੀ ਡਬੂ ਕਿਤੇ ਰਾਤ ਨੂੰ ਸਾਡੇ ਗਲ ਪਏ ਆ ੱਤਕੇ ਮਾਰੇ ਗਾਲ ਫੜੇ ਫੋਨ ਖੋਇਆ ਆੜੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ੱਤਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ੱਤਕੇ ਸਹੀ ਆ ਗੁੰਡਾ ਕਰਦੀ ਆ ਰਾਜ ਆ ਕਿਤੇ ਪੁਲਿਸ ਚੱਕ ਕੇ ਕੋਸ ਤੋਂ ਰਾਸਤੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆਹਨੂੰ ਕੱਪੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਏ ਕਰਤਾ ਜੀ ਐ ਕਰਤਾ ਜੀ ਬੰਦੇ ਹਾਨੂੰ ਗਾਲਾਂ ਕੱਢ ਕੇ ਭੱਜਿਆ ਮੰਗ ਰ ਸੀ ਗੱਡੀ ਲਾਈ ਆ ਗਾਲਾਂ ਕੱਢੀਆਂ ਗੱਡੀ 'ਚ ਗੱਡੀ ਮਾਰ ਕੇ ਭੱਜ ਗਏ ਚੌਂਕੀ 'ਚ ਲਾਈ ਆ ਗੱਡੀ ਆਪਣੇ ਢੜਿਆਏ ਉੱਥੇ ਚੌਂਕੀ 'ਚ ਗਰੇ ਹੀ ਮੁਲਾਜ਼ਮਾਂ ਮੈਂ ਚਲੋ ਅਸੀਂ ਰਖਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਨਚਲ ਸਾਹਿਬ ਧਿਆਨ ਚ ਲਿਆਦੇ ਛੋਡੇ ਮੁਲਾਜ਼ਮਾ ਨੇ ਸਰਨ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੱਗਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਿਣਾ ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਵੀ ਹਿੰਡਿਆ ਆ ਚੁੰਕੀ ਦਾ ਹੁਣ ਮਲਾਜਾ ਕਰਾਇਆ ਜਾਵੇ ਸਾਰੇ ਢੱਕੇ ਹੋਏ ਅੰਦਰ ਗੋਲਨਾ ਪੰਗਾ ਸ਼ਰਾਬ ਹੁੰਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਉੱਥੇ ਸਾਰੇ ਮੁਲਾਜ਼ਮ ਧੱਕੇ ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਾ ਕਾਹਦਾ ਗਾਫੜ ਲੈ ਕੇ ਆ ਕੇ ਮਦਰੋਂ ਆ ਮੁਲਾਜ਼ਮਾਂ ਨੂੰ ਧੱਕੇ ਮਾਰੇ ਹੈਗਾ ਫੇਰ ਨਾ ਰਾਜਾ ਆਇਆ ਗੁੰਡਾ ਰਾਜ ਹੋਇਆ ਪਿਆ ਇਤਮਾਲ ਹੋ ਗਈ ਯਾਰ ਕੋਈ ਕੋ ਸੁਣਵਾਈ ਹੈ ਨਹੀਂ ਇੱਥੇ ਕਟਰਾਮ ਰੂਮ ਦੇ ਮੈਂਦਖਾ ਲਿਖਾ ਦੀ ਐਸਐਸਪੀ ਦਾ ਮੈਂਦਖਾ ਦਿ ਲਿਆਦਾ ਵਿਆਹ ਹਰਨਾ ਘਟਨਾ ਹੋਈ ਪਟਾੜੀ ਦੀ ਬਾਪ ਸਾਰੇ ਸੀਗੇ ਆਹ ਨਾ ਸਭੇ ਕੇਰਦੇ ਆ ਵੀ ਆ ਜਾਓ ਜੀ ਮੁਲਾਜ਼ਮਾਂ ਉਂਦੇ ਆਈ ਦੱਸੋ ਜੀ ਅਦਾ ਕੀ ਕਸੂਰ ਆ ਲੈ ਚ ਬਈ ਤਪੇ ਖੜੇ ਐ ਇਸ ਵੇਲੇ ਤੇ ਅਸੀਂ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਕਿਨਾਰੇ ਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਘੜੇ ਚਲੇ ਗਏ ਚੌਂਕੀ ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮਾਤਰ ਅੰਦਰ ਗੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਇਆ ਟੱਕੇ ਹੋਇਆ ਦੱਸਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਕਹਾਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਾਂ ਸਬੀਤ ਸਿੰਘ ਦੀ ਦਾਰੂ ਪੀਤੀ ਸੀ ਤੇ ਪੁਲਿਸ ਲਾਈਨ ਸਾਰੇ ਸਾਡੇ ਗਲ ਪੈ ਗਈ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਰਾਜ ਨੂੰ ਕਰਦੇ ਤੇ ਖਬਰਾਂ ਕੀ ਪਾਹੋਂਗੇ ਯਾਰ ਆਜੋ ਵੀ ਯਾਰ ਆ ਆ ਠੱਕੇ ਚਾਈ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾ ਸਾਰੀ ਪੁਲਿਸੀ ਡਾਊਨ ਕੀਤੀ ਆ ਰਾਤ ਨੂੰ ਸਾਡੇ ਗਲ ਪਏ ਆ ਠੱਕੇ ਮਾਰੇ ਗਾਲ ਫੜੇ ਫੋਨ ਖੋਇਆ ਆੜੇ ਮੁਲਾਜ਼ਮਾ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਠੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ਤਾਂ ਕੈਸਾ ਹੀ ਆ ਗੁੰਡਾ ਕਰਦੀ ਆ ਰਾਜ ਆ ਕਿਤੇ ਪੁਲਿਸ ਚੱਕ ਕੇ ਕੋਸ ਰਾਜਸਥਾਨ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟ ਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆ ਸਾਨੂੰ ਕੱਪੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਏ ਕਰਤਾ ਜੀ ਐ ਕਰਤਾ ਜੀ ਬੰਦੇ ਹਾਨੂੰ ਗਾਲਾਂ ਕੱਢ ਕੇ ਭੱਜੇ ਆ ਮੰਗ ਰ ਸੀ ਗੱਡੀ ਲਾਈ ਆ ਗਾਲਾਂ ਕੱਢ ਕੇ ਗੱਡੀ ਚ ਗੱਡੀ ਮਾਰ ਕੇ ਭੱਜੇ ਚੌਂਕੀ ਚ ਲਾਈ ਆ ਗੱਡੀ ਆਪਣੇ ਢੰਡਿਆਏ ਉੱਥੇ ਚੌਂਕੀ ਚ ਕਿਹੜੇ ਹੀ ਮੁਲਾਜ਼ਮਾ ਆ ਮੈਂ ਚਲੋ ਅਸੀਂ ਰਖਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਨ ਚ ਸਰ ਸਭ ਧਿਆਨ ਚ ਲਿਆਦਾ ਸੋਡੇ ਮੁਲਾਜ਼ਮਾਂ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਦੇ ਨਾਲ ਤਾਂ ਸੁਰੱਖਿਤ ਹੈਗਾ ਯਾਰ ਅਸ ਮੈਂ ਹੁਣ ਕਹਿੰਦਾ ਮੈਂ ਡੀਜੀਪੀ ਪੰਜਾਬ ਨੂੰ ਕਹਿੰਦਾ ਵੀ ਇੰਡੇ ਆਇਆ ਚੁੰਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਡੱਕੇ ਹੋਏ ਦਰਬੋਜ਼ਾ ਪੰਨਾ ਸ਼ਿਕਾਇਤ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੁਝ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮੁਲਾਜ਼ਮ ਧੱਕੇ ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਿਆਂ ਕਾਹਦਾ ਗੱਲ ਫੜ ਲੈ ਕੇ ਆ ਕੇ ਮਦਰੋਂ ਆ ਮੁਲਾਜ਼ਮਾਂ ਨੂੰ ਧੱਕੇ ਮਾਰੇ ਹੈਗਾ ਅਪਾ ਇੰਨਾ ਰਾਜ ਆ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ ਕੋਈ ਕੁਝ ਸੁਣਵਾਈ ਹੈ ਨਹੀਂ ਇੱਥੇ ਕਟਰਾਮ ਰੂਮ ਦੇ ਮੈਂ ਦਖਲ ਲਖਾਤੀ ਐਸਐਸਪੀ ਦਾ ਮੈਂ ਧਿਆਨ ਦਿਲਾਤਾ ਯਾ ਹਰਨਾ ਕਟਰਾਹੀ ਪਟਾੜੀ ਦੀ ਬਾਪ ਸਾਰੇ ਸੀਗੇ ਆਹ ਨਾ ਤਪੇ ਕੇਰ ਦੇ ਆ ਵੀ ਆ ਜਾਓ ਜੀ ਬਲਾਦ ਮਾਉਂਦੇ ਆ ਜੀ ਦੱਸੋ ਜੀ ਆਦਾ ਕੀ ਕਸੂਰ ਆ ਲੈ ਚ